मेरा नाम हर्ष है हमने ना परसों लिया था दूध और मतलब रख दिया दूध आंटी के पास हम आए नहीं थे आंटी को बोला कि आप रख लेना दूध लेकर और घर में फ्रिज में रख दो है ना आंटी ने उबाली नहीं दी बोला कि कोई बात नहीं आप दे देना दे उबाली और हमने जब उबाली दी मतलब अगली सुबह उबाली दी आंटी को बोला आंटी देखना कि खराब हो गई दूध आंटी बोल रहे हाँ आंटी कह रहे कोई बात नहीं बोली बना लेते हैं वो पाकर गुड़ पाकर उबाल उबाली देते थे तो मतलब आंटी ने जब निकाला वो रबर ड्रेस निकल रहा था पहले भी है भी। नहीं मतलब हमने ना जब तो जैसे कि लेना है तो लेके तुरंत पका देना था ये पहली बार हमें पता लगी है अगर हमें पहले पता होता तो, तो हम पहले एक्शन इस पे लेते जरूर जैसे दूध फटता है तो क्या ऐसा होता हो, फटता नहीं उसके तो दाने दाने से बन जाते हैं दूध के फटने के बाद ये तो रवड़ की तरह रहा है तो भी आ पेट में दर्द बताते हैं बच्चे खुद मेरे पेट में दर्द होता है मुझे डॉक्टर ने दूध बता रखा था तो मैं दूध पीती थी शाम के टाइम डेली तो दिक्कत आ रही हाँ जी तो और क्या क्या दिक्कत आई है बस पेट में दर्द बच्चे दो नो तीनों ऑपरेशन मेरा हुआ है पर मुझे ये नहीं पता कि इसी की वजह से हुआ या कोई और प्रॉब्लम है पर तो दिक्कत तो है दूध से तो शिकायत थी दूध के बारे में नहीं पहली बार मुझे पता लगी तो अभी भलकर इन्होंने साथ दिया है कि इन्होंने बताया कि मैं बुला रहा हूँ किसी को तो दिखाना है दूध चेक कराना है मैंने इनको दिखाया तो क्या मान करते हैं बस मैं ये कहना चाहती हूँ कि ये जहर ना पिलाया जाए किसी को ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਕੀ ਮੈਟਰ ਜਿਹੜਾ ਵਿੱਚ ਇਹ ਮੈਟਰ ਇਹ ਆ ਜੀ ਸਾਡੇ ਇੱਥੇ ਦੁੱਧ ਪਾ ਕੇ ਗਿਆ ਕੱਲ ਦੁੱਜੀ ਦੇਖੋ ਬੰਦਾ ਕਹਿੰਦਾ ਵੀ ਦੁੱਧ ਖਰਾਬ ਹੋ ਗਿਆ ਜੀ ਦੁੱਧ ਖਰਾਬ ਸਾਡੇ ਵੀ ਘਰਾਂ ਚ ਹੁੰਦਾ ਹਰੇਕ ਬੰਦੇ ਦੇ ਦੁੱਧ ਖਰਾਬ ਹੁੰਦਾ ਦੁੱਧ ਖਰਾਬ ਦਾ ਇੱਕ ਪ੍ਰੋਸੈਸ ਆ ਮੇਰੇ ਕੋਲ ਵੀਡੀਓ ਆ ਜਿੱਦਾਂ ਬੱਬਲ ਗਮ ਦੀਆਂ ਤਾਰਾਂ ਬਣਦੀਆਂ ਨੇ ਫੁੱਟ ਫੁੱਟ ਲੰਬੀਆਂ ਇਦਾਂ ਤਾਂ ਸੀ ਦੁੱਧ ਕਦੇ ਖਰਾਬ ਹੁੰਦਾ ਦੇਖਿਆ ਨਹੀਂ ਇਹ ਸਾਰੀ ਮਿਲਾਵਟ ਖੋਰੀ ਆ ਜਿਹੜੀ ਇਦਾਂ ਦੇ ਦੁੱਧ ਉਹ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦੂੰਗਾ ਜੇ ਕੋਈ ਦੁੱਧ ਦਿੱਕਤ ਆ ਰਹੀ ਹੈ ਸਰ ਦੇਖੋ ਸਾਨੂੰ ਨਹੀਂ ਪਤਾ ਕਿ ਕਿੰਨੀ ਦੇਰ ਤੋਂ ਪਾ ਰਹੇ ਆ ਅਸੀਂ ਤਾਂ ਜਦੋਂ ਕੱਲ ਸਾਡੇ ਧਿਆਨ ਵਿੱਚ ਆਇਆ ਕਿ ਇਹ ਦੁੱਧ ਇਦਾਂ ਦਾ ਏ ਆ ਦੇਖੋ ਦੁੱਧ ਇੱਕ ਕਿਦਾਂ ਦਾ ਏ ਇੱਥੇ ਹੁਣ ਆਪਣੇ ਜੀ ਨਾ ਦੇਖੋ ਇਹ ਬੱਪਲ ਗੰਬਰ ਦਾ ਦੁੱਧ ਬਣਿਆ ਪਿਆ ਲੋ ਇਹ ਠੁਰਦਾ ਵੀ ਨਹੀਂ ਹਾਂ ਦੇਖੋ ਬੁੱਧਾ ਆ ਆਦਮੀ ਨੇ ਮੈਂ ਤੁਹਾਨੂੰ ਇਹ ਹੁਣ ਲੋਕਾਂ ਨੇ ਸਾਰਿਆਂ ਨੇ ਮੜ ਮੜ ਕੇ ਮੜ ਮੜ ਕੇ ਇਦਾਂ ਦਾ ਕਰਤਾ ਮੈਂ ਤੁਹਾਨੂੰ ਇਹ ਕੀ ਦੀ ਫਰੈਸ਼ ਵੀਡੀਓ ਦਊਂਗਾ ਜਿਹੜੀ ਕੱਲ ਦੀ ਵੀਡੀਓ ਬਾਅਦ ਐਡ ਐਡੀਆਂ ਤਾਰਾਂ ਬਣਦੀਆਂ ਦੁੱਧ ਦੀਆਂ ਤੇ ਇਸ ਸੰਬੰਧੀ ਕੋਈ ਹੈਲਥ ਡਿਪਾਰਟਮੈਂਟ ਨੂੰ ਸਰ ਡੀ ਐਚਓ ਮੈਡਮ ਨੂੰ ਆਲਰੇਡੀ ਕੰਪਲੇਂਟ ਸੈਂਡ ਕਰਤੀ ਉਹਨਾਂ ਨੂੰ ਕੱਲ ਮੇਲ ਕੀਤੀ ਸੀਗੀ ਤੇ ਉਹਨਾਂ ਨੇ ਟੀਮ ਬਣਾਤੀ ਸੀ ਟੀਮ ਦੀ ਨੈਗਲੀਜੈਂਸੀ ਹੈ ਜਿਹੜੀ ਟੀਮ ਹੁਣ ਤੱਕ ਉਰੇ ਨਹੀਂ ਪਹੁੰਚੀ ਤੇ ਡਿਪਾਰਟਮੈਂਟ ਨੂੰ ਪਹਿਲਾਂ ਵੀ ਕਈ ਵਾਰੀ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਪਰ ਫੰਨੇ ਵੱਲੋਂ ਉਹਨਾਂ ਦਾ ਧਿਆਨ ਨਹੀਂ ਤਾਰਨ ਕੀ ਲੱਗਦਾ ਨਹੀਂ ਸਰ ਬਿਲਕੁਲ ਇਹ ਜਿਹੜਾ ਡਿਪਾਰਟਮੈਂਟ ਹੈ ਇਹਦੀ ਨੈਗਲੀਜੈਂਸੀ ਹੈ ਲੇਕਿਨ ਇਹਦੇ ਬੇ ਮਾਫੀਆ ਦੇ ਖਿਲਾਫ ਬਿਲਕੁਲ ਹੁਣ ਸਾਨੂੰ ਉਹ ਵੇਅਰ ਹੋਣਾ ਪੈਣਾ ਕਿਉਂਕਿ ਇਹਦਾ ਸਲੋ ਕੋਇਜ਼ਨ ਨਾਲ ਤੁਹਾਨੂੰ ਹੌਲੀ ਹੌਲੀ ਅਸੀਂ ਤਾਂ ਬਜ਼ੁਰਗ ਵੀ ਪੀਂਦੇ ਆ ਬੱਚੇ ਵੀ ਪੀਂਦੇ ਆ ਇਹ ਅਣਜਾਣੇ ਚ ਸਾਨੂੰ ਤਾਂ ਪਤਾ ਨਹੀਂ ਕੀ ਪਲਾਈ ਜਾ ਰਹੇ ਨੇ ਲੋਕ ਇਹ ਚੈੱਕ ਕਰਾਇਆ ਵੈਸੇ ਤੁਹਾਨੂੰ ਚੈੱਕ ਕਰਾਇਆ ਨਹੀਂ ਹੁਣ ਉਹ ਟੀਮ ਆਏਗੀ ਜੀ ਦੇਖੋ ਜਿਹੜਾ ਸੈਂਪਲਿੰਗ ਦਾ ਪ੍ਰੋਸੈਸ ਆ ਉਹ ਐਸ ਅ ਫੂਡ ਸੇਫਟੀ ਐਕਟ ਉਹ ਕਰਨਗੇ ਤੇ ਸਾਡੇ ਕੋਲ ਤਾਂ ਕੋਈ ਇਦਾਂ ਦਾ ਸੋਰਸ ਨਹੀਂ ਹੈਗਾ ਵੀ ਅਸੀਂ ਦੁੱਧ ਨੂੰ ਕੋਈ ਮੈਡੀਕਲੀ ਜਾਂ ਕੈਮੀਕਲੀ ਲੈਬ ਚ ਅਸੀਂ ਟੈਸਟ ਕਰਾ ਸਕੀਏ ਤੁਹਾਡਾ ਮੇਰਾ ਜੀ ਬਲਵੀਰ ਚੰਦ ਵਰਤ ਤੇ ਕੀ ਕਾਰਨ ਹੈ ਜਿਹੜਾ ਜਿੱਕਿ ਇਹ ਦੇਖੋ ਜੀ ਸਾਫ ਲੱਛਾਂ ਦੇ ਵਿੱਚ ਇਹ ਕਹੀਏ ਕਿ ਸ਼ਰਾਬ ਹ ਮਾਫੀਆ ਨਾਲੋਂ ਇਹ ਮਿਲਕ ਮਾਫੀਆ ਜੋ ਸੀਰੀਅਸ ਹੈ ਕਿਉਂਕਿ ਸ਼ਰਾਬ ਬਿਨਾਂ ਹਜੇ ਕੰਮ ਚੱਲ ਸਕਦਾ ਪਰ ਇਹਨੂੰ ਬੱਚੇ ਪੀਂਦੇ ਨੇ ਬੁੱਢੇ ਪੀਂਦੇ ਨੇ ਹਰ ਪਰਿਵਾਰ ਦਾ ਇਹ ਰੋਜ਼ਮਾਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲਾ ਚੀਜ਼ ਹੈ ਮਿਲਕ ਇਸ ਤੋਂ ਬਿਨਾਂ ਲਾਈਫ ਨਹੀਂ ਚੱਲਦੀ ਔਰ ਇਸ ਦੇ ਨਾਲ ਜੋ ਖਲਵਾੜ ਹੋ ਰਿਹਾ ਜੋ ਨਕਲੀ ਦੁੱਧ ਪਲਾਇਆ ਜਾ ਰਿਹਾ ਇਹਦੇ ਤੇ ਸਖਤ ਤੇ ਸਖਤ ਐਕਸ਼ਨ ਤਤਲੇ ਕੇਸ ਨਾਲੋਂ ਵੀ ਸੀਰੀਅਸ ਮਾਮਲਾ ਹੈ ਇਸ ਤੋਂ ਇਲਾਵਾ ਜੋ ਡੀਟੀਐਚ ਹੈ ਡੈਸਟਿਕ ਹੈਲਥ ਡਿਪਾਰਟਮੈਂਟ ਹੈ ਕੱਲ ਦੀ ਇਨਫਾਰਮੇਸ਼ਨ ਅਸੀਂ ਪ੍ਰੋਪਰ ਦੇ ਚੁੱਕੇ ਆ ਸਾਨੂੰ ਮੈਸੇਜ ਵੀ ਆ ਗਿਆ ਸੀ ਕਿ ਟੈਲੀਫੋਨਿਕਲੀ ਕੇ ਟੀਮ ਬਣਾ ਦਿੱਤੀ ਗਈ ਹੈ ਹਜੇ ਤੱਕ ਟੀਮ ਨਹੀਂ ਪਹੁੰਚੀ ਆਣਾ ਕਰ ਨਹੀਂ ਰਹੇ ਨੇ ਕਦੇ ਕਹਿੰਦੇ ਗੱਡੀ ਪੰਚਰ ਹੋ ਗਈ ਕਦੇ ਨਿਕਲੇ ਨਹੀਂ ਹੈ ਲੁਧਿਆਣੇ ਤੋਂ ਆਣਾ ਅਸੀਂ ਖੜੇ ਆ ਜੀ ਸਵੇਰੇ 7 ਵਜੇ ਕੋਈ ਨਹੀਂ ਆ ਰਿਹਾ ਨਿਗਲੀਜੈਂਸੀ ਹੈ ਸੀਰੀਅਸ ਐਕਸ਼ਨ ਲੈਣਾ ਚਾਹੀਦਾ ਅਸੀਂ ਇਸ ਮਾਮਲੇ ਨੂੰ ਦੱਬਣ ਨਹੀਂ ਦੇਵਾਂਗੇ ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ ਸੀਐਮ ਭਗਵੰਤ ਮਾਨ ਜੀ ਨੂੰ ਸਾਡਾ ਇਹ ਸੰਦੇਸ਼ ਮੈਸੇਜ ਹੈ ਰਿਕੁਐਸਟ ਹੈ ਬੇਨਤੀ ਹੈ ਕਿ ਤੁਹਾਡੇ ਪੰਜਾਬ ਦੇ ਬੱਚਿਆਂ ਦੀ ਸਿਹਤ ਨਾਲ ਜੋ ਖਿਲਵਾੜ ਹੋ ਰਿਹਾ ਹੈ ਤੁਹਾਨੂੰ ਅਸੀਂ ਲਗ ਤੋਂ ਵੀਡੀਓ ਭੇਜ ਰਹੇ ਹਾਂ ਉਹਤੇ ਐਕਸ਼ਨ ਲੈ ਕੇ ਸਭ ਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਦੇ ਮਾਫੀਆ ਜੋ ਕੰਮ ਕਰ ਰਹੇ ਨੇ ਅਸੀਂ ਇਹ ਨਹੀਂ ਕਹਿੰਦੇ ਕਿ ਇਹ ਲੜਕਾ ਦੁੱਧ ਖੁਦ ਬਣਾਉਂਦਾ ਹੈ ਇਹ ਕਿੱਥੋਂ ਵੀ ਲੈ ਕੇ ਆਂਦਾ ਇਹਦੀਆਂ ਬ੍ਰਾਂਚਾਂ ਕੀ ਨੇ ਇਹਦਾ ਮਾਸਟਰ ਮਾਈਂਡ ਕਿੱਥੇ ਹੈ ਉਹਨੂੰ ਕੱਢ ਕੱਢਣਾ ਚਾਹੀਦਾ ਫੜਨਾ ਚਾਹੀਦਾ ਔਰ ਸਾਰੇ ਜਿੰਨੇ ਵੀ ਮਿਲਕ ਦੇ ਪੁਆਇੰਟ ਨੇ ਸਾਰਿਆਂ ਦੀ ਚੈਕਿੰਗ ਸਾਰਿਆਂ ਦੀ ਟੈਸਟਿੰਗ ਜਿਸ ਤਰ੍ਹਾਂ ਪੁਲਿਸ ਨਾਕੇ ਲਾ ਕੇ ਕਰਦੀ ਹੈ ਹੈਲਥ ਡਿਪਾਰਟਮੈਂਟ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ ਔਰ ਕਰੂਗਾ ਕਿ ਨਹੀਂ ਕਰੂਗਾ ਇਹ ਪੰਜਾਬ ਦੀ ਹੈਲਥ ਦੇ ਨਾਲ ਖਲਬੜ ਹੈ ਇਤੇ ਸੀਰੀਅਸ ਸੈਕਸ਼ਨ ਬਹੁਤ ਜ਼ਰੂਰੀ ਤੁਹਾਨੂੰ ਯਾਦ ਹੈ ਵੀ ਖੰਨੇ ਦੇ ਵਿੱਚ ਲਾਸਟ ਚੈਕਿੰਗ ਕਦੋਂ ਹੋਈ ਸੀ ਖਾਨਫੀਟ ਵਾਲੇ ਸਮਾਨ ਦੇ ਦੇਖੋ ਇਸ ਤਰ੍ਹਾਂ ਦੀ ਇਹ ਚੈਕਿੰਗ ਤਾਂ ਹਮੇਸ਼ਾ ਦੀਵਾਲੀ ਦੇ ਸਾਰੇ ਨੂੰ ਹੁੰਦੀਆਂ ਨੇ ਤਿਹਾਰਾਂ ਦੇ ਟਾਈਮ ਤੇ ਜਿਵੇਂ ਬਰਸਾਤੀ ਮੈਡਿਕ ਬਾਹਰ ਨਿਕਲਦੇ ਨੇ ਹੈਲਥ ਡਿਪਾਰਟਮੈਂਟ ਉਸ ਤਰ੍ਹਾਂ ਹੀ ਨਿਕਲਦਾ ਹੈ ਉਸ ਤੋਂ ਬਾਅਦ ਦੇ ਵਿੱਚ ਉਪਚਾ ਬੈਠ ਜਾਂਦੇ ਨੇ ਅੰਡਰ ਦੀ ਟੇਬਲ ਗੱਲਾਂ ਹੋ ਰਹੀਆਂ ਹੋਣਗੀਆਂ ਅਸੀਂ ਸਾਡੇ ਕੋਲ ਕੋਈ ਸਬੂਤ ਨਹੀਂ ਹੈ ਪਰ ਇਹ ਬਿਲਕੁਲ ਸੰਭਾਵਿਕ ਹੈ ਜਿਸ ਤਰ੍ਹਾਂ ਦੇ ਮਾਫੀਆ ਚੱਲ ਰਹੇ ਨੇ ਤੋਂ ਅਸੀਂ ਇਸ ਚੀਜ਼ ਦੀ ਪੱਕੀ ਕੋਈ ਡਿਟੇਲ ਨਹੀਂ ਰੱਖਦੇ ਪਰ ਇਹ ਅਸੀਂ ਇਸ ਰਿਪੋਰਟ ਨੂੰ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ ਇਹਦਾ ਸਾਨੂੰ ਪੂਰਾ ਪੂਰਾ ਹਿਸਾਬ ਚਾਹੀਦਾ ਬੱਚਿਆਂ ਦੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ ਲੇਡੀਜ਼ ਦੇ ਆਪਰੇਸ਼ਨ ਹੋ ਰਹੇ ਨੇ ਪਤਾ ਨਹੀਂ ਸੀ ਚੱਲ ਰਿਹਾ ਕਿ ਕੀ ਗੱਲ ਹੈ ਕੱਲ ਤੋਂ ਸਾਡੀ ਉਲਚ ਆਇਆ ਹੁਣ ਅਸੀਂ ਕੇਸ ਨੂੰ ਉੱਪਰ ਤੱਕ ਲੈ ਕੇ ਜਾਵਾਂ। ਚੈੱਕ ਨਾਲੋ। ਕੀ ਨਾਮ ਡੋਟਰ? ਮਹਿਮਾਨ ਸਾਹਿਬ ਆ। ਕਹਿੰਦੇ ਕਿ ਕਿਤੇ ਨਾ ਚੈੱਕ ਤੇ ਚੈੱਕ ਆਲੂ ਕਨੇ ਟੈਂਪਲ ਦਵਾ। ਮੈਂ ਤਾਂ ਉੱਥੋਂ ਚੱਕ ਦਿੰਦਾ ਮੈਨੂੰ ਸਾਲ ਕੋ ਹੋਇਆ ਹੀ ਚੱਕ ਦੇ। ਮੈਂ ਤਾਂ ਪੂਰੀ ਡੈਰੀ ਤੋਂ। ਕੀ ਪਟਕ। ਉਹ ਤੋਂ 75 ਰੁਪਏ ਚੱਕ ਵਿੱਚ ਗੈਂ ਦਾ ਪਾ ਕੇ ਤਾਂ 85 ਪਾਉਣੇ। ਨੀਂ ਨਮਿਸ। ਹਾਂਜੀ। ਕਹਤਾ ਕਿੰਨੀ ਵਾਰ ਆਇਆ ਨਹੀਂ ਕਦੇ ਵੀ ਪਲਾਸਟਿਕ ਵਿੱਚ। ਮੰਦਾ ਸਰ ਪਹਿਲਾਂ ਕਦੇ ਵੀ ਨਹੀਂ ਕਿਹਾ ਇਹਨਾਂ ਨੇ ਇਹ 500 ਦੁੱਧ ਲਿਆ ਸੀ ਇਹਨਾਂ ਨੇ ਉਹ ਜੋ ਅੱਜ ਦਿਖਾਉਣ ਲੱਗੇ ਹੋਏ ਨੇ ਹਾਂਜੀ ਪਰਸੋ ਦਾ ਦੁੱਧ ਲਿਆ ਹੋਇਆ ਨਹੀਂ ਮੈਂ ਸਰ ਕੋਰਾ ਚੱਲ ਰਿਹਾ ਹੈ ਵੈਸੇ ਵੀ ਉਹਦੇ ਗੋਧੇ ਕਾ ਦੁੱਧ ਖਰਾਬ ਹੁੰਦੇ ਹੁੰਦੇ ਹਾਂਜੀ ਕਦੋਂ ਵਾਲਾ ਖਰਾਬ ਹੋਇਆ ਇਹ ਜੋ ਪਰਸੋ ਲਿਆ ਸੀ ਇਹਨਾਂ ਨੇ ਅੱਜ ਵਾਲਾ ਵੀ ਸੈਂਪਲ ਲਿਆ ਅੱਜ ਵਾਲੇ ਨੂੰ ਕੁਝ ਨਹੀਂ ਹੋਇਆ ਹੈ ਅੱਜ ਵੀ ਉਹ ਵਾਲੀ ਦਿੱਤੀ ਆ ਉਹ ਹੁਣ ਤੱਕ ਸਹੀ ਆ ਚੈੱਕ ਕਰ ਲੋ ਤੁਸੀਂ ਦੁੱਧ ਚੈੱਕ ਕਰਾਇਆ ਵੈਸੇ ਕਿ ਚੈੱਕ ਕਰ ਲਓ ਆਪ ਕਹਿ ਰਹੇ ਆ ਤੁਹਾਨੂੰ ਇਹ ਪਹਿਲਾਂ ਤੁਸੀਂ ਕੋਈ ਆਪ ਚੈੱਕ ਕਰਾਉਣੀ ਦੁੱਧ ਅੱਗੇ ਭੋਨੇ ਤੋਂ ਨਹੀਂ ਨਹੀਂ ਅਸੀਂ ਘਰੇ ਵੀ ਲੈ ਕੇ ਜਾਂਦੇ ਆ ਉਹ ਵਾਲੀ ਦੰਨੇ ਆਪ ਸਰ ਕੋ ਬਰਤਦੇ ਆ ਆਪ ਵਰਤਦੇ ਆਪ ਵਰਤਦੇ ਆਂ ਸਾਨੂੰ ਕਦੇ ਕਹਿੰਨ ਹੋਇਆ ਨਹੀਂਗਾ ਇਹ ਪਰਸੋਂ ਦੁੱਧ ਲਿਆ ਹੋਇਆ ਜੋ ਅੱਜ ਖਰਾਬ ਹੋਇਆ ਇਹਨਾਂ ਦਾ ਹਾਂਜੀ ਉਹ ਅੱਜ ਦਾ ਦੁੱਧ ਨਹੀਂ ਹੈਗਾ ਪਰਸੋਂ ਦੁੱਧ ਲਿਆ ਹੋਇਆ ਤੁਸੀ ਕਦੇ ਦੁੱਧ ਦੁੱਧ ਚੱਕਰੀ ਤੇ ਕਦੇ ਸ਼ਿਕਾਇਤ ਕੀਤੀ ਸਾਨੂੰ ਕਦੇ ਇਦਾਂ ਸ਼ਿਕਾਇਤ ਆਈ ਨਹੀਂ ਹੈਗੀ ਹਾਂਜੀ ਹਾਂਜੀ ਮੇਰਾ ਨਾਮ ਹੈ ਨਰੇਸ਼ ਪੁਰੀ ਇੱਕ ਦੂਜੀ ਅੱਜ ਫੜਿਆ ਗਿਆ ਜਿਹਦੇ ਕੋਲ ਬੁੱਧ ਨਗਦੀ ਇਹ ਆ ਗਾਣੇ ਤੇ ਸੇਕ ਪੁਰੀ ਦੇ ਕੰਟੇ ਕਰਦੇ ਆਂ ਹਾਂ ਜੀਆ ਸਾਡੇ ਤੋਂ 70 80 ਲੀਟਰ ਦੁੱਧ ਲੈ ਜਾਂਦੇ ਨਹੀਂ ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਆਂ ਸਾਰਾ ਕੁਝ ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ ਸਾਨੂੰ ਸਾਰੋ ਦਾ ਕੀ ਪਤਾ ਜੀ 300 ਸੈਂਪਲ ਲਈ ਦੁੱਧ ਦਾ ਸੈਂਪਲ ਲੈ ਕੇ ਜਾ ਰਹੇ ਹਾਂ ਜੀਆ ਉਹਦਾ ਮੰਗੋ ਦਾ ਸੈਂਪਲ ਹੋਣਾ ਚਾਹੀਦਾ ਓ ਉਹਨੂੰ ਰੋਜ਼ ਦਾ ਹੋਣਾ ਚਾਹੀਦਾ ਉਹਦਾ ਚੈੱਕ ਸਾਡੇ ਦਾ ਆਪਣੇ ਕਾਊਂਟਰਾਂ ਦੀ ਚੈਕਿੰਗ ਹੋਵੇ ਜਦ ਮਰਜ਼ੀ ਹੋਵੇ ਸਾਨੂੰ ਕੋਈ ਦਿੱਕਤ ਨਹੀਂ ਕਰੇ ਹੋਇਆ ਗੁੱਡੇ ਵੀ ਆ ਸਕਦੇ ਪਹਿਲਾਂ ਕਿ ਸਾਡੇ ਕਦੇ ਕੋਈ ਦਿੱਕਤ ਨਹੀਂ ਆਈ ਅਜੇ ਤੱਕ ਕਿੰਨਾਂ ਜਿੱਤੋ ਲੈ ਰਹੇ ਹੋ ਹਾਂਜੀ ਕਿੰਨਾ ਵਜੇ ਤੱਕ ਸਾਡੇ 2:30 ਸਾਬ ਤੋਂ ਲੈ ਰਹੇ ਜਿਵੇਂ ਹੁਣ ਬਾਕੀ ਕੁਝ ਦਾ ਦੂਜੇ ਬਿਜ਼ਨਸ ਸੁਚਿਤ ਹੋ ਰਹੇ ਕੰਮ ਤੇ ਦੇ ਪਹਿਲੀ ਦੇ ਹਾਂਜੀ ਮੇਰੇ ਘਰ ਤੋਂ ਪਰ ਕੰਮ ਦੇ ਨਹੀਂ ਉਹਨਾਂ ਚੈੱਕ ਕੀਤਾ ਬੋਸ ਆ ਡੋਂਟ ਸੈਂਪਲ ਲੈਣੇ ਟੀਮਾ ਕੋ ਮੈਂ ਉਹਨਾਂ ਦੀ ਕਰਨ ਚੈੱਕ ਜਿਵੇਂ ਉਹ ਤਾਂ ਕਹਿਣਾ ਕਿ ਜਿਹੜਾ ਅਸੀਂ ਦੂਜੇ ਯੂਨੀਵਰਸਿਟੀ ਕੋ ਹੁਣ ਲੁੱਟਦਾ ਹਾਂ ਜੀ 3 ਕਿਲੋ ਦੁੱਧ ਮੈਂ ਪਿੰਡਾਂ ਦੇ ਵਿੱਚੋਂ ਬਹੁਤਾਂ ਦਾ ਦੁੱਧ ਇਕੱਠਾ ਕਰਕੇ ਪਾਨੇ ਆ। ਇਹ ਗੋਮੋਦੁੱਧ ਵਿੱਚ ਆਪਾਂ ਮਿਕਸ ਕਰਦੇ ਆ। ਜੇ ਕੋਈ ਕਿਵੇਂ ਪਲਾਸਟਿਕ ਦੀ ਤਾਰ ਦੀ ਟੈਪ ਬਣ ਗਿਆ ਇਕੱਠਾ ਹੋ ਗਿਆ ਉਹ ਸਦਾ ਇੱਕ ਨਾ ਸਰ ਗੋਵਾਂ ਦੇ ਦੁੱਧ ਨਾਲ ਤਾਂ ਹੋ ਨਹੀਂ ਸਕਦਾ ਹੋਰ ਉਹ ਕੀ ਕੀ ਮਿਲਾ ਕੇ ਵੇਚਦੇ ਕਰਦੇ ਨੇ ਉਹਨਾਂ ਨੂੰ ਬਤਾਉਣਾ। ਸਾਡੇ ਦੋ ਦਾ 75 ਰੁਪਏ ਲੈਂਦੇ ਨੇ ਅੱਗੇ 60-65 ਰੁਪਏ ਵੇਚਦੇ ਨੇ। ਦੇਖ ਲੋਣ ਕੀ ਕਰਦੇ ਨੇ ਕੀ ਨਹੀਂ। ਕੋਈ ਆਇਆ ਤੁਹਾਨੂੰ ਹੈਂਸਕਲ ਮੈਂ ਨਹੀਂ ਸਰ ਸੰਤ ਕੋਈ ਨਹੀਂ ਆਇਆ ਜੀ। ਅਜੇ ਮੰਗ ਕਰਦੇ ਆਂ ਉਹਦੀ ਪੂਰੀ ਚੈਕਿੰਗ ਹੋਣੀ ਚਾਹੀਦੀ ਆ। ਟੈਗੀ ਖਾਂਤ ਹੋਣੀ ਚਾਹੀਦੀ ਆ ਕੋਈ ਕੰਮ ਦੀ। ਸਾਡੇ ਤੋਂ ਕੋਈ ਗੱਲ ਐਲੀਗੇਸ਼ਨ ਨਹੀਂ ਲੱਗਣਾ ਚਾਹੀਦਾ ਬਸ ਇਹ ਇਕੱਲੇ ਲੈ ਕੇ ਜਾ ਰਹੇ ਤੇ ਭਰਾ ਜਾਂ ਬਾਦਰ ਵੀ ਲੈ ਕੇ ਜਾ ਰਹੇ ਨਾਲ ਮੈਂ ਇਕੱਲੇ ਹੀ ਲੈ ਕੇ ਜਾ ਰਹੀ ਸਾਡੇ ਤੋਂ ਨਾ ਇਹਦਾ ਮੁੰਡਾ ਵੀ ਨਾਲ ਆਂਦਾ ਇੱਕ ਟਾਈਮ ਉਹ ਮੁੰਡਾ ਲੈ ਜਾਂਦਾ ਨਹੀਂ ਕੇ ਲੈ ਜਾਂਦਾ ਕਿੰਨੇ ਕਿੰਨੇ ਦੋਤੀ ਇਹਨਾਂ ਨੇ ਹੁੰਦੇ ਨੇ ਬਸ ਸਾਰੇ ਮੇ ਤੋਂ ਦਾ ਦੋ ਦਿਨ ਲੈਂਦੇ ਨਹੀਂ ਡਾਕਟਰ ਜਤਿੰਦਰ ਬਰਕ ਡਾਕਟਰ ਸਾਹਿਬ ਮੈਟਰ ਐ ਸੀ ਕਿ ਸ਼ਿਕਾਇਤ ਸੀ ਕੋਈ ਇੱਥੇ ਦੁੱਧ ਦੇ ਵਿੱਚ ਕੋਈ ਦੁੱਧ ਦੇ ਵਿੱਚ ਕੁਝ ਐਂਜ ਹੋਇਆ ਕਿ ਲੱਗਾ ਕਿ ਖਰਾਬ ਆ ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਅੱਜ ਸੈਂਪਲਿੰਗ ਕੀਤੀ ਆ ਸੈਂਪਲ ਲੈ ਲਏ ਸਾਰੇ ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਉਪ ਚੱਲਿਆ ਸਰ ਜਿਵੇਂ ਹੁਣ ਥੋੜਾ ਸਾਹਮਣੇ ਦੁੱਧ ਜਰਾ ਹੈ ਵੰਡਿਆ ਗਿਆ ਸੀ ਦੁੱਧ ਕੱਟ ਗਿਆ ਪਲਾਸਟਿਕ ਟਾਈਪ ਦੀ ਐਕਟਿਵਿਟੀ ਦੇ ਲਿਪ ਚੋਂ ਕੀ ਦਲ ਇਹ ਹੁਣ ਲੈਬ ਵੀ ਚੈੱਕ ਕਰੇਗੀ ਉਹਦਾ ਆਪਾਂ ਦੱਸਨੇ ਦੇ ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਫਿਰ ਉੱਥੇ ਵੀ ਚੱਕਰ ਆਉਂਦੇ ਸਰ ਪੈਸਾ ਇਹਨਾਂ ਨੂੰ ਲੈ ਰਹੇ ਨੇ ਜਿਵੇਂ ਇਹਨਾਂ ਨੂੰ ਦੱਸਿਆ ਕਿ ਮਿਕਸ ਕਿੱਦ ਹੈ ਘੋਮਾ ਦੇ ਨਾਲ ਅਗਲਾ ਜਦੋਂ ਲੈ ਕੇ ਆਣ ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ ਉਹ ਤੇ ਇਹਨਾਂ ਕਿਹਾ ਕਿ ਆਪਾਂ ਵਾਦਰ ਰੇਟ ਦਾ ਦਿੰਨੇ ਆ ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸਚਰ ਬਣਾਇਆ ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ ਆਪ ਆਪਣੇ ਸਭ ਕੰਮ ਕਰ ਸਰ ਪੋਸੀਬਲ ਹੈ ਕਿ ਕਲਾਸਿਕ টাই ਬਣ ਸਕਦਾ ਤੁਹਾਨੂੰ ਨਹੀਂ ਇਹ ਹੁਣ ਲੈਬ ਵੀ ਦੱਸੇਗੀ ਆਪਾਂ ਇਹਦੇ ਤੇ ਕਮੈਂਟ ਨਹੀਂ ਮ ਕਰਨਾ ਚਾਹੁੰਦਾ ਉਹ ਜੋ ਹੁਣ ਰਿਪੋਰਟ ਆਈ ਉਹ ਤੇ ਕਰ ਰਹੀ ਹੈ ਸਰਕਲ ਵੈਸੇ ਵੀ ਇਹ ਭਰਨੀ ਚਾਹੀਦੀ ਹੈ ਸ਼ਕਾਇਤ ਨਾ ਸੇਬ ਹੋ ਪਰ ਚੈਟਿੰਗ ਕਾਸਟੇ ਵੀ ਬਿਲਿੰਗ ਦੀ ਗਈ ਹੈ ਬਟ ਉੱਥੋਂ ਕੋਈ ਖਾਸਸ ਆ ਰਹੀ ਨਹੀਂ ਤੇ ਨਈ ਰਿਪੋਰਟ ਤੇ ਆ ਜਾਂਦੀ ਹੈ ਰਿਪੋਰਟ ਤੇ 15 ਦਿਨਾਂ ਚ ਹੀ ਆ ਜਾਂਦੀ ਹੈ ਕਿਹੜੀ ਜਗ੍ਹਾ ਅਜੇ ਤੱਕ ਕਦੇ ਜਿਹੜੇ ਸੈਂਪਲ ਪੜੇਗੇ ਨੇ ਕੋਈ ਡੁਪਲੀਕੇਟ ਪੜਿਆ ਗਿਆ ਸਰ ਡੁਪਲੀਕੇਟ ਤਾਂ ਤੇ ਨਹੀਂ ਪਨੀਰ ਨੂੰ ਤੇ ਸਿੰਪਲ ਫੇਲ ਹੋਇਆ ਦੁੱਧ ਦੇ ਸਬਸਟੈਂਡਰਡ ਆ ਜਾਂਦੇ ਆ ਕੋਈ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਸਾਰੀ ਕਿਨਣਾ ਜਿਵੇਂ ਬੇਲ ਪਾਈ ਸੀ ਕੁਝ ਲੋਕਾਂ ਨੇ ਜਿਹੜਾ ਹੈ ਸਲਫਾਵਾ ਨੇ ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਡੇ 6 ਵਜੇ ਦਾ ਇਹ ਬੰਦਾ 7 ਵਜੇ ਖੜਵੀਂ ਲੱਤਾ ਗਿਆ ਲੋਕਾਂ ਨੂੰ ਲੇਕਿਨ ਤੁਸੀਂ ਭੁੱਲ ਲੈਣਾ ਆਂਚ ਫਿਰ ਆਨ ਦਾ ਵੇ ਲੱਗ ਜਾਂਦਾ ਟਾਈਮ ਥੋੜਾ ਬਹੁਤ ਲੱਗਦਾ ਤੇ ਸਰ ਕਨੈ ਜਿਹੜੇ ਸਟ੍ਰੀਟ ਪੈਂਟਰ ਨੇ ਉਹਨਾਂ ਵੱਲੋਂ ਜਿਹੜਾ ਚੈਕਿੰਗ ਉਹਨਾਂ ਹੀ ਚੈਕਿੰਗ ਵਾਸਤੇ ਕਈ ਵਾਰੀ ਲੈਟਰ ਦਸ ਜੀ ਨਹੀਂ ਯਾਨੀ ਈਮੇਲ ਜੁਪਾਈਗੀ ਬਟ ਚੈਟਿੰਗ ਨਹੀਂ ਇਹੀ ਤਰੈ ਰੈਗੂਲਰ ਕਰ ਦਿੰਦੇ ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਈਗੀ ਤੇ ਤੁਸੀਂ ਦੱਸਦੇ ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ ਖੰਨੇ ਦੀ ਕੰਪਲੇਂਟ ਤੇ ਖੰਨੇ ਦੀ ਤੇ ਨਹੀਂ ਹੁੰਦੀ ਕਿੰਨੀ ਕੀ ਦੇਰ ਬਾਅਦ ਚੈੱਕ ਕਰਨੀ ਚਾਹੀਦੀ ਅਸੀਂ ਤੇ ਰੈਗੂਲਰ ਕਰਦੇ ਰਹਿੰਦੇ ਆ ਲੈ ਰੈਗੂਲਰ ਹੀ ਕਰਦੇ ਰਹਿੰਦੇ ਆ ਜਿਆਦਾ ਤਾਂ ਗਲੀਆਂ ਮੱਲਿਆ ਚ ਆ ਟੈਂਪੂ ਜਾਂ ਫੋਰ ਰੀਲਰ ਆ ਕੇ ਉਹ ਅਸਲ ਚ ਇਹ ਆ ਨਾ ਹੁਣ ਆਪਾਂ ਰੈਂਡਮਲੀ ਚੈੱਕ ਕਰਨਾ ਹੈ ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ ਸਾਨੂੰ ਕੋਈ ਪਰਮਿਸ਼ਨ ਮਿਲੇ ਉਹ ਤਾਂ ਪਿੰਨ ਪੁਆਇੰਟ ਹੋ ਕੇ ਹੁੰਦੇ ਤੇ ਅਸੀਂ ਤੇ ਪਰ ਰੈਂਡਮਲੀ ਚੈੱਕ ਕਰਨਾ ਹੁੰਦਾ ਕੋਈ ਜੀ ਕੋਈ ਜਾਨੀ ਬੈਠੇ ਉਹ ਤੋਂ ਆਣੀ ਟਾਈਮ ਦਾ ਜਿੱਦ ਖੰਨੇ ਕੋਈ ਦੀਦੀ ਨਹੀਂ ਨਹੀਂ ਸਾਡਾ ਉਹ ਤੋਂ ਆਣੀ ਲੁਧਿਆਣੇ ਤੋਂ ਹੀ ਆ ਹਾਂ ਇਹ ਕਾਫੀ ਭਿੰਡ ਲੱਗਦੀ ਨਹੀਂ ਸ਼ਹਿਰ ਵੱਡਾ ਕਾਫੀ ਹੈ ਇੰਨੀ ਜਨਤਾ ਜਿਹੜੀ ਹਾਂ ਲੁਧਿਆਣਾ ਹੈ ਕਾਫੀ ਵੱਡਾ ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵਮੈਂਟ ਜਦੋਂ ਸਿੰਪਲ ਫੇਰ ਹੁੰਦਾ ਕਿਸੇ ਪਾਰ ਵਾਲੀ ਦਾ ਲੱਗਦਾ ਜੀ ਹੈ ਕਿ ਇਹਦਾ ਕੰਮ ਵੀ ਸਜਾਉਂਦੀ ਹੈ ਜੀ ਸੈਂਪਲ ਵੇਖੋ ਜੀ ਦੋ ਕੈਟੇਗਰੀਆਂ ਚ ਫੇਰ ਹੋ ਸਕਦਾ ਜਾਂ ਤੇ ਹੋ ਜੇ ਅਨ ਸੇਫ ਅਨ ਸੇਫ ਅਜੇ ਤਾਂ ਬਿਲਕੁਲ ਖਾਣ ਵੀ ਯੋਗ ਨਹੀਂ ਹੈਗਾ ਅਨ ਸੇਫ ਆਉਗਾ ਫਿਰ ਉਹਦੇ ਚ ਤੇ ਲੱਗੇਗਾ ਅਦਾਲਤੀ ਕੇਸ ਅਦਾਲਤ ਦੇ ਵਿੱਚ ਇਹਨਾਂ ਦੀ ਫੁਕਾਇਦਾ ਜਮਾਨਤਾ ਹੋਣਗੀ ਆ ਫਿਰ 2-4 ਸਾਲ 5-7 ਜਿੰਨਾ ਕੇਸ ਚਲਦਾ ਚੱਲੇਗਾ ਤੇ ਜੇ ਦੂਜੀ ਕੈਟਾਗਰੀ ਹੈ ਉਹਦੇ ਚ ਆ ਜਾਂਦਾ ਕੋਈ ਕਿਸੇ ਚ ਫੈਟ ਘਟਿਆ ਕਿਸੇ ਐਸਐਨਐਫ ਘਟਿਆ ਉਹ ਸਬ ਸਟੈਂਡਰਡ ਆ ਕੇ ਜੀ ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਤਾਂ ਤੱਕ ਜੁਕੇਸ ਲੱਗਦਾ ਉਹਨਾਂ ਫਾਈਟ ਕਰ ਸਕਦਾ ਸਰ ਯਾਨੀ ਦੁੱਧ ਟੋਲਣ ਵਾਲੇ ਵੀ ਨੇ ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇਹਨਾਂ ਦੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਆ ਨਹੀਂ ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਇੰਜ किंग ऑफ स्पाइसेस रेस्टोरेंट कैफे एंड रूफ टॉप में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम है सखा किंग ऑफ स्पाइसेज किंग ऑफ